ਉਪਰਾਲੇ ਕਰ ਰਹੀ ਹੈ, ਚਾਹੇ ਆਪਾਂ ਮਿਨਿਸਟਰੀ ਆਫ ਆਯੂਸ਼ ਨੂੰ ਲੈ ਕੇ ਲਗਾਈਏ, ਚਾਹੇ ਆਪਾਂ ਸਕਾਲਰਸ਼ਿਪ ਸਕੀਮਾਂ ਨੂੰ ਲੈ ਕੇ ਲਗਾਈਏ ਅਤੇ ਚਾਹੇ ਨੌਕਰੀਆਂ ਨੂੰ ਲੈ ਕੇ ਲਗਾਈਏ, ਇਹ ਸਭ ਦਾ ਬੈਨੀਫਿਟ ਕਿਸੇ ਹੋਰ ਨੂੰ ਨਹੀਂ, ਯੂਥ ਨੂੰ ਮੇਨ ਮਿਲਣਾ ਹੈ। ਤਾਂ ਇਹਦੇ ਉੱਪਰ ਜਿਹੜੀ ਗਿਆਰਾਂ ਸਾਲ ਹੋ ਗਏ ਮੋਦੀ ਸਰਕਾਰ ਬੇਮਿਸਾਲ ਨੂੰ, ਇਹ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੇ ਵਿਸ਼ਵਾਸ ਦੇ ਗਿਆਰਾਂ ਸਾਲ ਹੋਏ ਨੇ।
ਜੀ, ਯੂਥ ਦੀ ਗੱਲ ਕੀਤੀ ਹੈ, ਯੂਥ ਦਾ ਤੁਸੀਂ ਕਰਦੇ ਹੋ। ਅੱਜ ਕੱਲ੍ਹ ਦਾ ਯੂਥ ਪੰਜਾਬ 'ਚ ਇੱਕ ਵੱਡਾ ਜਿਹੜਾ ਭਗਵੰਤ ਮਾਨ ਸਰਕਾਰ ਨੂੰ ਨਸ਼ਾ ਵਿਰੁੱਧ ਇੱਕ ਸਕੀਮ ਚੱਲ ਰਹੀ ਹੈ, ਇੱਕ ਉਹ ਹੈ, ਇੱਕ ਜਿਹੜਾ ਯੂਥ ਬਾਹਰ ਨੂੰ ਜਾ ਰਿਹਾ, ਉਹਨੂੰ ਕੀ ਠੱਲ ਪਾਉਣ ਵਾਸਤੇ ਭਾਜਪਾ ਦੀ ਕੋਈ ਯੋਜਨਾ ਬਣਾਈ ਗਈ ਹੈ ਇਸ ਚੀਜ਼ ਨੂੰ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਪੀਲੇ ਪੰਜੇ ਮਾਰ ਕੇ ਨਸ਼ਿਆਂ ਨੂੰ ਕੰਟਰੋਲ ਕਰ ਰਹੀ ਹੈ ਜਾਂ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜੇ ਆਪਾਂ ਅਸਲੀ ਨਸ਼ਿਆਂ ਦੇ ਉੱਪਰ ਨਕੇਲ ਪਾਉਣੀ ਹੈ ਤਾਂ ਆਪਾਂ ਨੂੰ ਬੜੇ ਮਗਰਮੱਛਾਂ ਨੂੰ ਕਾਬੂ ਕਰਨਾ ਪੈਣਾ ਹੈ, ਉਹਨਾਂ ਦੇ ਉੱਪਰ ਜਿਹੜੀ ਹੈ ਸਖਤ ਐਕਸ਼ਨ ਕਰਨੇ ਚਾਹੀਦੇ ਹੈ ਤਾਂ ਜੋ ਜਿਹੜੀ ਨਸ਼ੇ ਹੈ ਉਹਨਾਂ ਨੂੰ ਨੱਥ ਪੈ ਸਕੇਗੀ। ਅਤੇ ਜਿਹੜੀ ਬਾਹਰ ਜਾ ਰਹੇ ਹੈ ਲੋਕ, ਤਾਂ ਮੋਦੀ ਜੀ ਇਸ ਚੀਜ਼ ਨੂੰ ਲੈ ਕੇ ਜਿਹੜਾ ਆਪਣਾ ਦੇਸ਼ ਦਾ ਕਮਾਈ ਦਾ ਪੈਸਾ ਉਹ ਬਾਹਰ ਜਾ ਰਿਹਾ, ਇਸ ਨੂੰ ਲੈ ਕੇ ਅਲੱਗ ਅਲੱਗ ਯੋਜਨਾਵਾਂ ਤਹਿਤ ਮੋਦੀ ਜੀ ਕੰਮ ਕਰ ਰਹੇ ਨੇ ਅਤੇ ਉਹਨੂੰ ਬਹੁਤ ਜਲਦੀ ਇੰਪਲੀਮੈਂਟ ਕਰਾਂਗੇ ਵੀ। ਚਾਹੇ ਆਪਾਂ ਗਰੰਟੀਆਂ ਦੇ ਵਿੱਚ ਲੈ ਲਈਏ, ਮੋਦੀ ਸਰਕਾਰ ਨੇ ਜਿਹੜੀ ਗਿਆਰਾਂ ਸਾਲ 'ਚ ਗਰੰਟੀਆਂ ਕਹੀਆਂ ਸੀਗੀਆਂ, ਚਾਹੇ ਉਹਨਾਂ ਗਰੰਟੀਆਂ ਦੇ ਵਿੱਚ ਆਪਾਂ ਲਗਾ ਲਈਏ ਰਾਮ ਮੰਦਰ ਦੀ ਗਰੰਟੀ ਲਗਾ ਲਈਏ, ਉਹ ਵੀ ਬਖੂਬੀ ਇੰਪਲੀਮੈਂਟ ਹੋਈ ਹੈ, ਰਾਮ ਮੰਦਰ ਬਣਿਆ। ਅਤੇ ਇੱਕ ਆਪਾਂ ਉਸ ਨੂੰ ਦੂਜੀ ਦੀਵਾਲੀ ਦੇ ਨਾਮ ਨਾਲ ਵੀ ਜਾਣਦੇ ਹਾਂ। ਚਾਹੇ ਆਪਾਂ ਆਰਟੀਕਲ ਤਿੰਨ ਸੌ ਸੱਤਰ ਬੀ ਲਗਾਈਏ, ਉਹ ਵੀ ਮੋਦੀ ਜੀ ਦੀ ਗਰੰਟੀ ਵਿੱਚ ਸ਼ਾਮਲ ਸੀਗਾ, ਉਹ ਵੀ ਇਹਨਾਂ ਨੇ ਬਖੂਬੀ ਇੰਪਲੀਮੈਂਟ ਕੀਤਾ। ਅਤੇ ਸੀ ਏ ਏ ਲਾ ਲਈਏ, ਐਨ ਆਰ ਸੀ ਲਾ ਲਈਏ, ਟ੍ਰਿਪਲ ਤਲਾਕ ਲਗਾ ਲਈਏ, ਵਕਫ ਅਮੈਂਡਮੈਂਟ ਬਿੱਲ ਲਗਾ ਲਈਏ, ਅਤੇ ਜਿਹੜਾ ਗਰੰਟੀ ਵਿੱਚ ਹੈਗਾ ਸੀਗਾ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ, ਉਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਧਾਰਾ ਹੈ ਉਹ ਅੱਗੇ ਅੱਗੇ ਚੱਲ ਰਹੀ ਹੈ, ਇਹਦੇ ਉੱਪਰ ਕੰਪੇਨਿੰਗ ਵੀ ਚੱਲ ਰਹੀ ਹੈ।
ਗਰੰਟੀਆਂ ਦੀ ਗੱਲ ਕੀਤੀ, ਗਰੰਟੀ ਤੁਸੀਂ ਜਿਵੇਂ ਗੱਲ ਕੀਤੀ, ਗਰੰਟੀ ਕੇਜਰੀਵਾਲ ਨੇ ਵੀ ਬੜੀਆਂ ਦਿੱਤੀਆਂ ਸੀ ਪੰਜਾਬ ਨੂੰ, ਹਜ਼ਾਰ ਰੁਪਇਆ ਮਹਿਲਾ ਨੂੰ ਦਿੱਤੇ, ਉਹ ਵੀ ਗਰੰਟੀਆਂ ਪੂਰੀਆਂ ਹੋਈਆਂ। ਲੱਗਦਾ ਕਿ ਇਹ ਵਿਜ਼ਨ ਨਾਲ ਅੱਗੇ ਜਾ ਕੇ ਸਤਾਈ ਚੋਣਾਂ ਜਿੱਤ ਪਾਓਗੇ ਤੁਸੀਂ ਜਿਵੇਂ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਗਰੰਟੀਆਂ ਪੂਰੀਆਂ ਹੋਈਆਂ ਨੇ, ਮੈਂ ਉਹਨਾਂ ਉੱਪਰ ਗੱਲ ਕੀਤੀ ਹੈ, ਅਤੇ ਜਿਹੜੀ ਪੂਰੀਆਂ ਨਹੀਂ ਹੋਈਆਂ, ਹੁਣ ਕੇਜਰੀਵਾਲ ਸਾਹਿਬ ਨੇ ਹਜ਼ਾਰ ਰੁਪਇਆ ਮਹਿਲਾਵਾਂ ਦਾ ਰੱਖਿਆ ਸੀ, ਆਹ ਹੁਣ ਜਿਹੜਾ ਬਜਟ ਪੇਸ਼ ਕੀਤਾ ਉਹਦੇ ਵਿੱਚ ਕਿਤੇ ਹਜ਼ਾਰ ਰੁਪਏ ਦਾ ਜ਼ਿਕਰ ਵੀ ਨਹੀਂ ਹੈਗਾ, ਕਿਤੇ ਹੈਲਥ ਸੈਕਟਰ ਨੂੰ ਉੱਪਰ ਕਰਨ ਦਾ ਜ਼ਿਕਰ ਨਹੀਂ ਹੈਗਾ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਮੇਨ ਹੈਲਥ ਸੈਕਟਰ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ ਸੀਗਾ, ਜਿਹਦੇ ਨਾਲ ਆਪਾਂ ਦੇਖੀਏ ਟੀਕਾਕਰਨ ਜਦੋਂ ਕੋਵਿਡ ਲੱਗਿਆ ਸੀਗਾ, ਫਰੀ ਆਫ ਕੋਸਟ ਸਾਰਿਆਂ ਨੂੰ ਟੀਕਾਕਰਨ ਦਿੱਤਾ ਗਿਆ। ਅਤੇ ਹੋਰ ਮੇਰੇ ਕੋਲ ਸਾਰੀ ਲਿਸਟ ਪਈ ਹੈ ਜਿਹਦੇ ਵਿੱਚ ਆਪਾਂ ਇਹਦੇ ਉੱਪਰ ਹੈਲਥ ਸੈਕਟਰ ਦੇ ਉੱਪਰ ਕਰੀਏ, ਏਮਜ਼ ਸੀਗੇ, ਉਹਨਾਂ ਦੀ ਗਿਣਤੀ ਪੂਰੀ ਅੱਗੇ ਵਧੀ ਹੈ। ਏਮਜ਼ ਦੀ ਜੋ ਆਪਾਂ ਦੋ ਹਜ਼ਾਰ ਚੌਦਾਂ ਵਿੱਚ ਲਗਾਈਏ, ਉਹ ਤੋਂ ਬਾਅਦ ਏਮਜ਼ ਅੱਜ ਦੀ ਡੇਟ ਵਿੱਚ ਦਿਖਾਈਏ, ਕਾਲਜ ਉਹ ਅੱਗੇ ਨਾਲੋਂ ਵਧੇ ਹੀ ਨੇ।
ਲੁਧਿਆਣਾ ਪੰਜ ਸੌ ਉਪਚੁਣਾਵ ਹੋਣ ਜਾ ਰਿਹਾ ਉੱਨੀ ਤਰੀਕ ਨੂੰ, ਕੀ ਸਥਿਤੀ ਹੈਗੀ? ਭਾਜਪਾ ਦੀ ਕੋਈ ਕੈਂਡੀਡੇਟ ਸਟਰੋਂਗ ਜੀਵਨ ਗੁਪਤਾ ਉਤਾਰਿਆ ਹੈਗਾ, ਰਵਨੀਤ ਬਿੱਟੂ ਉਹਨਾਂ ਸਾਥ ਦੇ ਰਹੇ। ਲੱਗਦਾ ਕਿਤੇ ਨਾ ਕਿਤੇ ਫਰਕ ਪਏਗਾ ਹੁਣ ਆਉਣ ਵਾਲੇ ਟਾਈਮ ਸਤਾਈ ਦੇ ਵਿੱਚ ਸੈਮੀਫਾਈਨਲ ਦੇਖਿਆ ਜਾ ਰਿਹਾ ਹੈ ਚੋਣ?
ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਅਸੂਲਾਂ ਨਾਲ ਚੱਲਣ ਵਾਲੀ ਸਰਕਾਰ ਹੈ ਜਾਂ ਅਸੂਲਾਂ ਨਾਲ ਚੱਲਣ ਵਾਲੀ ਪਾਰਟੀ ਹੈ। ਇਹਦੇ ਵਿੱਚ ਬੂਥ ਲੈਵਲ ਤੋਂ ਲੈ ਕੇ ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ ਤੱਕ ਦੇ ਜਿਹੜੀ ਰਿਪੋਰਟਾਂ ਹੁੰਦੀਆਂ, ਤਿਆਰ ਹੁੰਦੀਆਂ, ਉਹਨਾਂ ਦੀ ਰੇਖ ਦੇਖ ਵਿੱਚ ਸਾਰਾ ਕੰਮ ਕੀਤਾ ਜਾਂਦਾ ਹੈ। ਅਤੇ ਜਿਨ੍ਹਾਂ ਇਹਨਾਂ ਨੇ ਦੇਖਿਆ, ਜੀਵਨ ਗੁਪਤਾ ਜੀ ਇੱਕ ਕੈਪੇਬਲ ਕੈਂਡੀਡੇਟ ਨੇ, ਜਿਹੜੇ ਪਬਲਿਕ ਵਿੱਚ ਵਿਚਰ ਕੇ ਚੱਲੇ ਨੇ ਅਤੇ ਜਿਨ੍ਹਾਂ ਨੇ ਸਮਾਜ ਭਲਾਈ ਦੇ ਕੰਮ ਵੀ ਬਖੂਬੀ ਕੀਤੇ ਨੇ। ਤਾਂ ਇਸ ਵਾਰ ਜਿਹੜਾ ਕਮਲ ਖਿਲੇਗਾ, ਉਹ ਸਾਡਾ ਦੋ ਹਜ਼ਾਰ ਸਤਾਈ ਵਿੱਚ ਹਰ ਵਾਰਡ ਕਮਲ ਹੋਏਗਾ ਪੰਜਾਬ ਦਾ।
ਪਟਿਆਲੇ ਦੇ ਵਿੱਚ ਨਗਰ ਨਿਗਮ ਵਿੱਚ ਕਾਫੀ ਆਰੋਪ ਲਗਾਏ ਜਾ ਰਹੇ ਤੁਹਾਡੇ ਵੱਲੋਂ, ਬੀਜੇਪੀ ਸਰਕਾਰ ਵੱਲੋਂ ਸੜਕਾਂ ਦੇ ਟੈਂਡਰਾਂ ਨੂੰ ਲੈ ਕੇ। ਲੱਗਦਾ ਹੈ ਕਿਤੇ ਨਾ ਕਿਤੇ ਘਪਲਾ ਜ਼ਰੂਰ ਹੈਗਾ ਸਾਹਮਣੇ, ਕਿਉਂਕਿ ਸੜਕਾਂ ਪਟਿਆਲੇ ਦੇ ਸ਼ਹਿਰ ਦੀਆਂ ਆਪ ਜਾਣ ਜਾਣ ਤੁਸੀਂ।
ਬਿਲਕੁਲ, ਚਾਹੇ ਆਪਾਂ ਜ਼ਿਲ੍ਹਾ ਲੈਵਲ 'ਤੇ ਲਗਾ ਲਈਏ, ਚਾਹੇ ਆਪਾਂ ਪੰਜਾਬ ਲੈਵਲ 'ਤੇ ਲਗਾ ਲਈਏ, ਇਹ ਸਭ ਮਿਲੇ ਹੋਏ ਨੇ। ਆਪਾਂ ਮੇਨ ਦੇਖੀਏ, ਅਰਬਨ ਸਟੇਟ ਸਭ ਤੋਂ ਪ੍ਰਾਈਮ ਮੰਨਿਆ ਜਾਂਦਾ ਹੈ ਪ ਪਟਿਆਲੇ ਦਾ, ਅਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਸਾਰੀ ਸੜਕਾਂ ਟੁੱਟੀਆਂ ਹੋਈਆਂ। ਹੁਣ ਇੱਕ ਹੀ ਮੈਂ ਪਿੱਛੇ ਜਿਹੇ ਲੰਘ ਰਿਹਾ ਸੀਗਾ ਮੇਨ ਸੜਕ ਤੋਂ, ਜਿਹੜੀ ਸਾਧੂ ਬਿੱਲਾ ਰੋਡ ਹੈ, ਉਹਦੇ ਵਿੱਚ ਵੀ ਉਹ ਸਾਰੀ ਰੋਡ ਟੁੱਟੀ ਹੋਈ ਹੈ। ਇਹ ਇੱਕ ਆਪਣੀ ਪਟਿਆਲਾ ਡਿਵੈਲਪਮੈਂਟ ਜਿਹੜੇ ਕਹਿੰਦੇ ਆ ਅਸੀਂ, ਡਿਵੈਲਪਮੈਂਟ ਲੈ ਕੇ ਆ ਰਹੀ ਹੈ ਆਮ ਆਦਮੀ ਪਾਰਟੀ, ਅਤੇ ਉਹਨਾਂ ਲਈ ਬਹੁਤ ਸ਼ਰਮਨਾਕ ਗੱਲ ਹੈ ਕਿ ਆਪਾਂ ਇੰਨੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਸੜਕਾਂ ਟੁੱਟੀਆਂ ਹੋਈਆਂ, ਜਿੱਥੇ ਨਾ ਕੋਈ ਪਾਣੀ ਦਾ ਕੋਈ ਅਰੇਂਜਮੈਂਟ ਹੈ, ਅਤੇ ਜੇ ਕੋਈ ਬਾਰਿਸ਼ ਆਉਂਦੀ ਹੈ ਤਾਂ ਉਹਦਾ ਪਾਣੀ ਵੀ ਸਰੇਆਮ ਉੱਥੇ ਰਿਸਦਾ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ।
ਠੀਕ ਹੈ, ਹਾਂਜੀ ਹਾਂਜੀ।
ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਦੱਸ।
ਇਹ ਸਾਡੇ ਨਾਲ ਜੀ ਜਿਹੜੇ ਮੋਦੀ ਜੀ ਦੇ ਗਿਆਰਾਂ ਸਾਲ ਬੇਮਿਸਾਲ ਦਾ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ, ਜੋ ਮੋਦੀ ਸਾਲ ਦੀਆਂ ਗਿਆਰਾਂ ਸਾਲ ਦੀਆਂ ਉਪਲਬਧੀਆਂ ਨੇ, ਉਹਦੇ ਉਪਲਕਸ਼ 'ਚ ਸਾਡੀ ਜਿਹੜੀ ਜ਼ਿਲ੍ਹੇ ਦੀ ਕਾਰਜਸ਼ਾਲਾ ਸੀ, ਸਟੇਟ ਦੀ ਕਾਰਜਸ਼ਾਲਾ ਚੰਡੀਗੜ੍ਹ ਹੋਈ ਸੀ, ਜ਼ਿਲ੍ਹੇ ਦੀ ਅਸੀਂ ਕਾਰਜਸ਼ਾਲਾ ਤੁਸੀਂ ਸਾਰੇ ਉੱਥੇ ਸੀਗੇ, ਸਾਡੀ ਮੰਡਲਾਂ ਦੀ ਕਾਰਜਸ਼ਾਲਾ ਵੀ ਤੁਸੀਂ ਸੀਗੇ ਸਾਰੇ ਉੱਥੇ। ਮੰਡਲਾਂ ਦੀ ਕਾਰਜਸ਼ਾਲਾ ਸਾਡੀਆਂ ਹੋ ਗਈਆਂ। ਗਿਆਰਾਂ ਸਾਲ ਮੋਦੀ ਦੇ ਜਿਹੜੇ ਕੰਮਕਾਰ ਸੀ, ਮੋਦੀ ਦੀ ਉਪਲਬਧੀਆਂ ਸੀ, ਉਹਦੇ ਲਈ ਅੱਜ ਸਾਡੇ ਜ਼ਿਲ੍ਹੇ ਦੀ ਕਾਰਜਸ਼ਾਲਾ ਮੇਰੇ ਨਾਲ ਸਾਡੇ ਮਹਾਮੰਤਰੀ ਹਰਦੇਵ ਬੱਲੀ ਜੀ, ਸਾਡੇ ਸੀਨੀਅਰ ਯੁਵਾ ਨੇਤਾ ਗੁਰਿੰਦਰ ਗੋਨੀ ਕੰਸਲ ਜੀ, ਇਹਨਾਂ ਦੇ ਅਸੀਂ ਨਿਵਾਸ ਸਥਾਨ 'ਤੇ ਅੱਜ ਰੱਖੀ ਹੋਈ ਹੈ ਇਹ। ਅਤੇ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਦੇ 'ਤੇ ਸਾਡੀ ਜੋ ਪ੍ਰੈਸ ਭਾਈਚਾਰਾ ਉਹ ਪਹੁੰਚਿਆ। ਬਹੁਤ ਵੱਡਾ ਤੁਸੀਂ ਚੌਥਾ ਪਿੱਲਰ ਹੋ ਸਾਡੇ ਸ਼ਹਿਰ ਦਾ, ਅਤੇ ਅਸੀਂ ਤਾਂ ਮੋਦੀ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਦੇ ਲਈ ਅੱਜ ਇਹ ਕੀਤੀ ਹੈ ਪ੍ਰੈਸ ਕਾਨਫਰੰਸ।
ਜੀ, ਕਿਹੜੀ ਕਿਹੜੀ ਉਪਲਬਧੀ ਹੈ ਇੱਕ ਵਾਰੀ ਦੱਸ ਦਿਓ ਸਰ।
ਇਹ ਗਿਆਰਾਂ ਸਾਲਾਂ ਦੇ ਵਿੱਚ ਕੀ ਕੁਝ ਉਪਲਬਧੀਆਂ ਰਹੀਆਂ ਨੇ, ਭਾਰਤ ਕਿੱਥੇ ਅੱਗੇ ਗਿਆ ਹੈ ਦੇਸ਼?
ਭਾਰਤ ਜਿੱਥੇ ਸਭ ਤੋਂ ਪਹਿਲਾਂ ਜਿਹੜਾ ਅਨਾਜ ਕਲਿਆਣ ਯੋਜਨਾ ਜਿਹੜੀ ਸਾਡੀ ਮੋਦੀ ਸਾਹਿਬ ਦੀ, ਉਹ 'ਚ ਛਿਆਹਠ ਕਰੋੜ ਰੁਪਇਆ ਮਿਲਿਆ ਦੇਸ਼ ਨੂੰ। ਸ਼ਾਇਦ ਉਹਦਾ ਗਰੀਬ ਕਲਿਆਣ ਯੋਜਨਾ ਦੇ ਅੰਦਰ ਵੀਹ ਕਰੋੜ ਰੁਪਇਆ ਕੋਵਿਡ ਦੇ ਅੰਦਰ ਜਿਹੜਾ ਲੇਡੀਜ਼ ਨੂੰ ਦਿੱਤਾ।
ਉਹ ਤੁਸੀਂ ਹੁਣ ਪਿੱਛੇ ਤਿੰਨ ਚਾਰ ਦਿਨ ਪਹਿਲਾਂ ਮੇਨ ਦੇਖਿਆ ਹੋਊਗਾ, ਕਟੜਾ ਤੋਂ ਸ਼੍ਰੀਨਗਰ ਜਿਹੜੀ ਟ੍ਰੇਨ ਗਈ ਹੈ, ਇਹ ਇੱਕ ਸੁਪਨਾ ਸੀਗਾ ਵੀ ਕਦੇ ਕਟੜੇ ਟ੍ਰੇਨ ਪਹੁੰਚੇਗੀ ਜਾਂ ਕਦੇ ਸ਼੍ਰੀਨਗਰ ਹਿਮਾਚਲ ਸ਼੍ਰੀਨਗਰ ਨਾਲ ਸਾਨੂੰ ਜੰਮੂ ਕਸ਼ਮੀਰ ਨਾਲ ਸਾਨੂੰ ਜੋੜਿਆ ਜਾਊਗਾ। ਇੱਕ ਬਹੁਤ ਵੱਡਾ ਇਹ ਜਿਹੜਾ ਸੁਪਨਾ ਮੋਦੀ ਜੀ ਨੇ ਸਾਕਾਰ ਕੀਤਾ। ਸੰਧੂਰ ਆਪਰੇਸ਼ਨ ਪਿਛਲੇ ਮਹੀਨਿਆਂ 'ਚ ਅੱਠ ਨੌ ਦਸ ਅਪ੍ਰੈਲ ਨੂੰ ਤੁਸੀਂ ਦੇਖਿਆ ਵੀ ਕਿਵੇਂ ਗੁਆਂਢੀ ਦੇਸ਼ ਦੇ ਨੱਕ 'ਚ ਚਨੇ ਚਬਾਏ ਨੇ ਅਤੇ ਗੋਡਿਆਂ ਭਰਨੇ ਉਹ ਮੁਲਕ ਆ ਗਿਆ। ਅੱਜ ਅਸੀਂ ਦੇਸ਼ ਦੀ ਪੰਜਵੀਂ ਆਰਥਿਕ ਜਿਹੜੀ ਮਜ਼ਬੂਤੀ ਦੇ ਨਾਲ ਪੂਰੇ ਵਰਲਡ 'ਚ ਪੰਜਵੇਂ ਨੰਬਰ 'ਤੇ ਸਾਡਾ ਦੇਸ਼ ਅੱਜ ਆਰਥਿਕ ਪੱਖੋਂ ਮਜ਼ਬੂਤ ਹੋਇਆ। ਕਿਤੇ ਨੰਬਰ ਬਾਰ੍ਹਵਾਂ ਤੇਰ੍ਹਵਾਂ ਹੁੰਦਾ ਸੀ। ਮੋਦੀ ਜੀ ਦੀ ਹੁਣ ਕਮਿਟਮੈਂਟ ਆ ਵੀ ਇਹ ਅਸੀਂ ਤੀਜੇ ਨੰਬਰ 'ਤੇ ਆਉਣਾ, ਸਾਡੇ ਤੋਂ ਕਿਸੇ ਚੀਨ ਅਤੇ ਅਮਰੀਕਾ ਰਹਿ ਜਾਣਗੇ। ਅਸੀਂ ਅੱਜ ਜਾਪਾਨ ਨੂੰ ਪਿੱਛੇ ਕੀਤਾ ਹੋਇਆ। ਇਹ ਬਹੁਤ ਵੱਡੀ ਉਪਲਬਧੀ ਮੋਦੀ ਜੀ ਦੀ ਹੈਗੀ ਹੈ। ਕਿਸਾਨ ਯੋਜਨਾ ਜਿਹੜੀ ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ ਛੇ ਛੇ ਹਜ਼ਾਰ ਕਰੋੜ ਦੀ ਜਿਹੜੀ ਰਾਸ਼ੀ ਹੈ ਉਹਨਾਂ ਦੇ ਖਾਤਿਆਂ 'ਚ ਜਾਂਦੀ ਹੈ, ਹਰ ਸਾਲ ਜਾਂਦੀ ਹੈ। ਕਿਸਾਨ ਕ੍ਰੈਡਿਟ ਕਾਰਡ ਸੱਤ ਕਰੋੜ ਦੇ ਜਿਹੜੇ ਵੰਡੇ ਗਏ ਨੇ। ਸੱਤਰ ਸਾਲਾਂ ਬਜ਼ੁਰਗਾਂ ਨੂੰ ਸਿਰਫ ਆਧਾਰ ਕਾਰਡ ਦਿਖਾ ਕੇ, ਸੱਤਰ ਸਾਲ ਦਾ ਸਿਰਫ ਤੁਸੀਂ ਆਪਣਾ ਪ੍ਰੂਫ ਦੇਣਾ ਸੱਤਰ ਸਾਲ ਦੇ ਹੋ, ਉਹਦੀ ਕੋਈ ਇਨਕੁਆਇਰੀ ਨਹੀਂ, ਸੇਮ ਡੇ ਇਲਾਜ ਸ਼ੁਰੂ ਹੋ ਜਾਂਦਾ, ਕੋਈ ਖੱਜਲ ਨਹੀਂ ਹੋਣਾ ਪੈਂਦਾ ਸੀਨੀਅਰ ਸਿਟੀਜ਼ਨ ਸੱਠ ਸੱਤਰ ਸਾਲ ਤੋਂ ਉੱਪਰ ਵਾਲਿਆਂ ਨੂੰ। ਮੈਗਾ ਫੂਡ ਪਾਰਕਾਂ ਦੀ ਜਿਹੜੀ ਗਿਣਤੀ ਹੈ ਦੋ ਹਜ਼ਾਰ ਚੌਦਾਂ 'ਚ ਤਿੰਨ ਸੀਗੀ, ਜਿਹੜੀ ਅੱਜ ਚੌਵੀ ਹੋ ਗਈ। ਜਿਹੜੇ ਮੈਗਾ ਫੂਡ ਪਾਰਕ ਨੇ, ਇੱਕੀ ਮੈਗਾ ਫੂਡ ਫੂਡ ਪਾਰਕ ਜਿਹੜੇ ਵਧੇ ਨੇ, ਉਹ ਇੱਕ ਬਹੁਤ ਬਹੁਤ ਵੱਡੀ ਉਪਲਬਧੀ ਹੈ ਸਾਡੇ ਮੋਦੀ ਜੀ ਦੀ। ਪਰ ਪ੍ਰਧਾਨ ਸਵੈ ਨਿਧੀ ਯੋਜਨਾ, ਅਠਾਹਠ ਲੱਖ ਰੇਹੜੀ ਪਟੜੀ ਵਾਲਿਆਂ ਨੂੰ ਜਿਹੜਾ ਰੁਜ਼ਗਾਰ ਮਿਲਿਆ, ਦਸ ਹਜ਼ਾਰ ਰੁਪਏ ਤੁਹਾਨੂੰ ਲੋਨ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਕਾਗਜ਼ ਪੱਤਰਾਂ ਤੋਂ, ਆਪਣਾ ਪ੍ਰੂਫ ਦੇਣਾ, ਆਪਣਾ ਰੇਹੜੀ ਨੰਬਰ ਦੇਣਾ, ਤੁਹਾਨੂੰ ਦਸ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਆ ਜਾਂਦਾ ਉਹਦੇ ਨਾਲ। ਐਸੀਆਂ ਬਹੁਤ ਵੱਡੀਆਂ ਯੋਜਨਾ ਨੇ। ਜਿਹੜੀ ਖੁਰਾਕ ਪ੍ਰੋਸੈਸਿੰਗ ਸਮਰੱਥਾ ਸੀਗੀ ਦੋ ਹਜ਼ਾਰ ਤੇਰ੍ਹਾਂ ਚੌਦਾਂ 'ਚ, ਉਹ ਬਾਰ੍ਹਾਂ ਲੱਖ ਟਨ ਸੀਗੀ, ਜਿਹੜੀ ਹੁਣ ਦੋ ਸੌ ਬਿਆਲੀ ਲੱਖ ਟਨ। ਤੁਹਾਨੂੰ ਲੋਨ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਕਾਗਜ਼ ਪੱਤਰਾਂ ਤੋਂ, ਆਪਣਾ ਪ੍ਰੂਫ ਦੇਣਾ, ਆਪਣਾ ਰੇਹੜੀ ਨੰਬਰ ਦੇਣਾ, ਤੁਹਾਨੂੰ ਦਸ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਆ ਜਾਂਦਾ ਉਹਦੇ ਨਾਲ। ਐਸੀਆਂ ਬਹੁਤ ਵੱਡੀਆਂ ਯੋਜਨਾ ਨੇ। ਜਿਹੜੀ ਖੁਰਾਕ ਪ੍ਰੋਸੈਸਿੰਗ ਸਮਰੱਥਾ ਸੀਗੀ ਦੋ ਹਜ਼ਾਰ ਤੇਰ੍ਹਾਂ ਚੌਦਾਂ 'ਚ, ਉਹ ਬਾਰ੍ਹਾਂ ਲੱਖ ਟਨ ਸੀਗੀ, ਜਿਹੜੀ ਹੁਣ ਦੋ ਸੌ ਬਿਆਲੀ ਲੱਖ ਟਨ ਹੋ ਗਈ।
ਮੋਦੀ ਸਰਕਾਰ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰੰਜਿਸ਼ ਤੋਂ ਪੂਰੇ ਇੰਡੀਆ 'ਚ ਸੜਕਾਂ ਦਾ ਜਾਲ, ਤੁਸੀਂ ਦੇਖਿਆ ਉਹ ਕਨੈਕਟੀਵਿਟੀ ਕਿੱਡੀ ਇੰਡੀਆ ਦੀ ਵੱਧ ਗਈ ਸਾਰੇ ਪਾਸੇ, ਰੇਲਵੇ ਦਾ ਜਾਲ ਕਿੱਡਾ ਵਿਛਿਆ। ਜੋ ਮੋਦੀ ਜੀ ਨੇ ਇਹ ਗਿਆਰਾਂ ਸਾਲਾਂ 'ਚ ਕੀਤਾ, ਮੈਨੂੰ ਨਹੀਂ ਲੱਗਦਾ ਪਿਛਲੇ ਸੱਤਰ ਸਾਲਾਂ 'ਚ ਇਹ ਕਦੇ ਹੋਇਆ ਹੋਊਗਾ।
ਫੂਕਾ ਜੀ, ਪੰਜਾਬ ਨੂੰ ਕੀ ਮਿਲਿਆ ਜੀ? ਤੁਸੀਂ ਪੰਜਾਬ ਦੇ ਲੀਡਰ ਹੋ, ਪੰਜਾਬ ਨੂੰ ਕੀ ਮਿਲਿਆ ਇਸ ਗਿਆਰਾਂ ਸਾਲ ਦੇ ਵਿੱਚ?
ਪੰਜਾਬ ਨੂੰ ਤਾਂ ਜਿਹੜੀ ਕਿਸਾਨ ਯੋਜਨਾ ਮੈਂ ਦੱਸਿਆ ਜੀ, ਸਵੈ ਨਿਧੀ ਯੋਜਨਾ, ਇਹ ਸਾਰੀ ਪੰਜਾਬ ਲਈ ਹੈ ਜੀ। ਪੰਜਾਬ ਨੂੰ ਹੁਣ ਰਾਜਪੁਰੇ ਆਪਾਂ ਨੂੰ ਤੇਰਾਂ ਸੌ ਕਰੋੜ ਰੁਪਇਆ ਮਿਲਿਆ। ਟਾਈਮਲੀ ਟਾਈਮ ਜੋ ਸਟੇਟਾਂ ਦਾ ਹਿੱਸਾ ਆਉਂਦਾ ਬਣਦਾ ਉਹ ਮਿਲਦਾ ਰਹਿੰਦਾ, ਪੰਜਾਬ ਨੂੰ ਹੀ ਮਿਲਿਆ। ਪੰਜਾਬ ਦਾ ਤਾਂ ਮੇਨ ਜੋ ਕਿਸਾਨੀ ਦਾ ਸਰਕਾਰ ਸਾਡੀ ਦੇਖ ਰਹੀ ਹੈ, ਉਹ ਸੌ ਪਰਸੈਂਟ ਟਾਰਗੇਟ ਪੂਰਾ ਸਾਡੀ ਮੋਦੀ ਸਰਕਾਰ ਨੇ ਕੀਤਾ।
ਫੂਕਾ ਜੀ, ਇਹ ਵੀ ਹੁੰਦਾ ਹੈ ਕਿ ਅਹ, ਪੰਜਾਬ ਦੇ ਅਕਸਰ ਲੀਡਰ ਇਹ ਕਹਿੰਦੇ ਨੇ ਕਿ ਕੇਂਦਰ ਦੀ ਸਰਕਾਰ, ਯਾਨੀ ਕਿ ਮੋਦੀ ਦੀ ਸਰਕਾਰ, ਪੰਜਾਬ ਨੂੰ ਪਸੰਦ ਨਹੀਂ ਕਰਦੀ, ਪੰਜਾਬ ਦੇ ਵਿਕਾਸ ਨੂੰ ਲੈ ਕੇ ਜਾਂ ਪੰਜਾਬ ਨੂੰ ਵਾਧਾ ਹੋਇਆ ਜਿਹੜਾ ਉਹ ਕੇਂਦਰ ਸਰਕਾਰ ਨਹੀਂ ਦੇਖ ਸਕਦੀ ਪੰਜਾਬ ਦੀ ਅਹ, ਮੋਦੀ ਸਰਕਾਰ।
ਨਹੀਂ, ਇਹ ਸਾਰੇ ਓਪੋਜੀਸ਼ਨ ਦੀਆਂ ਗੱਲਾਂ ਨੇ। ਦੋ ਹਜ਼ਾਰ ਸਤਾਈ 'ਚ ਤੁਹਾਨੂੰ ਪਤਾ ਲੱਗ ਜੂਗਾ ਪੂਰੇ ਇੰਡੀਆ 'ਚ ਜਿੰਨੀਆਂ ਬਾਰਡਰ ਸਟੇਟਾਂ ਨੇ ਉੱਥੇ ਮੋਦੀ ਸਰਕਾਰ ਹੈ। ਜਿੱਥੇ ਮੋਦੀ ਸਰਕਾਰ ਆ ਜਾਂਦੀ ਹੈ ਉਹ ਕਈ ਸਾਲ ਜਾਂਦੀ ਨਹੀਂ, ਲੋਕ ਪਸੰਦ ਹੀ ਇੰਨਾ ਕਰਦੇ ਨੇ। ਗੁਜਰਾਤ 'ਚ ਪਿਛਲੇ ਪੱਚੀ ਤੀਹ ਸਾਲ ਤੋਂ ਹੈ, ਮੱਧ ਪ੍ਰਦੇਸ਼ 'ਚ ਵੀਹ ਸਾਲ ਤੋਂ ਹੈ, ਹਰਿਆਣੇ 'ਚ ਤੋਂ ਕਿਸੇ ਨੂੰ ਲੱਗਦਾ ਸੀਗਾ ਵੀ ਲੋਕ ਕਹਿੰਦੇ ਸੀ, ਇਹੀ ਓਪੋਜੀਸ਼ਨਾਂ ਕਹਿੰਦੀਆਂ ਸੀਗੀਆਂ ਵੀ ਹਰਿਆਣੇ 'ਚ ਸਰਕ- ਸਰਕਾਰ ਨਹੀਂ ਬਣਨੀ, ਫਿਰ ਬਣ ਗਈ। ਪੰਜਾਬ ਬਾਰਡਰ ਸਟੇਟ ਇਕੱਲੀ ਪੈਂਡਿੰਗ ਹੈ। ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨੀ ਹੈ ਔਰ ਪੂਰੀ ਮੈਚੋਰਿਟੀ 'ਚ ਬਣਨੀ ਹੈ, ਪੂਰੀ ਹੰਡਰਡ ਪਰਸੈਂਟ ਸਾਡੀ ਸਰਕਾਰ ਬਣੇਗੀ। ਅਸੀਂ ਸੌ ਤੋਂ ਉੱਪਰ ਸੀਟਾਂ ਲੈ ਕੇ ਸਰਕਾਰ ਬਣਾਵਾਂਗੇ।
ਕਾਂਸਲ ਸਾਹਿਬ, ਅਹ, ਕੀ ਲੱਗਦਾ ਹੈਗਾ ਯੂਥ ਨੂੰ ਕੀ ਕੁਝ ਮਿਲਿਆ ਇਹਨਾਂ ਗਿਆਰਾਂ ਸਾਲਾਂ ਦੇ ਵਿੱਚ?